ਉਨਾਂ ਨੂੰ ਸਜ਼ਾ ਹੋਈ ਕਿ ਇਸਨੇ ਕੋਈ ਉਧਰ ਦਾ ਹਸ਼ਿਆਰ ਪ੍ਰੋਫਾਈਲ ਦਾ ਕੋਈ ਕੇਸ ਨਹੀਂ ਉਹਦੇ ਵਿੱਚ ਸਜ਼ਾ ਹੋਗੀ 10 ਸਾਲ ਦੀ ਤੇ ਹੁਣ ਉਹਨਾਂ ਦੇ ਮਾਹੌਲ ਖਰਾਬ ਹੁੰਦਾ ਉਹਦੇ ਆਇਆ ਤੇ ਮੇਰੇ ਤੇ ਅਲੀਗੇਸ਼ਨ ਆਉਂਦਾ ਕਿ ਲੰਬਰਦਾਰ ਨੇ ਉਹ ਤੇ ਸੈਨ ਕੀਤਾ ਹੀ ਇਸ ਕਰਕੇ ਮੈਂ ਨਹੀਂ ਗਲਤ ਕੰਮ ਕਰਨਾ ਚਾਹੁੰਦਾ ਤੇ ਹੁਣ ਮੈਂ ਛੁੱਟੀ ਵਾਸਤੇ ਹਾਂ ਐਮਰਜੈਂਸੀ ਛੁੱਟੀ ਵਾਸਤੇ ਕਿ ਮਾਤਾ ਦਾ ਆਪਰੇਸ਼ਨ ਕਰਾਉਣਾ ਵਾ ਤੇ ਗੁਰਦਾਸਪੁਰ ਦੇ ਹੌਲ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਵਾ ਉਹ ਮੈਂ ਅਮਰਜੰਤ ਜੀ ਕੋਈ ਸੀ ਇਨਾਂ ਦੀ ਤੋਂ ਚੰਡੀਗੜ੍ਹ ਤੋਂ ਹਾਈ ਕੋਰਟ ਤੋਂ ਨਹੀਂ ਜਦੋਂ ਪੰਚਾਇਤ ਬਣੀ ਆ ਤੇ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਮਤਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦਵਾਂਗੇ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਵਾਂਗੇ ਆਹਲੇ ਕਾਗਜ਼ ਲੈ ਕੇ ਗਈ ਸਾਰਾ ਉੱਤੇ ਲਿਖਿਆ ਵਾ ਕਿ ਇਹਨਾਂ ਦੇ ਪੱਟ ਜੋ ਵੀ ਹੈ ਵਾ ਇਹਨਾਂ ਨੇ ਮੈਨੂੰ ਕਿਸਨੇ ਵੀ ਮਤਲਬ ਸੈਨ ਮੋਹਰ ਨਹੀਂ ਲਾ ਕੇ ਦਿੱਤੀ ਕਿਉਂਕਿ ਕੁਝ ਕੁ ਮੈਂਬਰ ਜਿਵੇਂ 2-3 ਮੈਂਬਰ ਮੰਨਦੇ ਨੇ ਕਿ ਮਹੀਂ ਮੋਹਰ ਲਾ ਦਿੰਨੇ ਆ ਪਿੰਡਾਂ 'ਚ ਮਤੇ ਵੀ ਪੈਂਦੇ ਨੇ ਤੇ ਜਿਹੜੇ ਬੰਦੇ ਗਲਤ ਨੇ ਮਤਲਬ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ ਨਸ਼ੇ ਵੇਚਦੇ ਨੇ ਤੇ ਉਹਨਾਂ ਦੇ ਲੰਬਰਦਾਰ ਜਿਹੜੇ ਨੇ ਜਾਂ ਸਰਪੰਚ ਆ ਉਹਨਾਂ ਨੂੰ ਨਾ ਛਡਾਉਣ ਤੇ ਬਾਕੀ ਲੰਬਰਦਾਰ ਦੁਮਾ ਲੰਬਰਦਾਰਾਂ ਦੇ ਘਰ ਮੈਂ ਦੋ ਵਾਰ ਹੀ ਗਈ ਆ ਉਹਨਾਂ ਨੇ ਸਾਹਮਣੇ ਆ ਕੇ ਮੈਨੂੰ ਨਾ ਕਰ ਦਿੱਤੀ ਆ ਕਿ ਨਹੀਂ ਅਸੀਂ ਨਹੀਂ ਨਹੀਂ ਲਾ ਸਕਦੇ ਮੋਰ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ ਜਿਹਾ ਜੈ ਸਾਨੂੰ ਮਤਲਬ ਕਿ ਦਸਤਾਨ ਕਰਈ ਐਵੇਂ ਤੇ ਕਿਸੇ ਨੂੰ ਵੀ ਆ ਕੇ ਕਹਿ ਰਹੇ ਆ ਵੀ ਇਹ ਪਾਰਟੀ ਬਾਜੀ ਵਾਲਾ ਕੰਮ ਕਰ ਰਹੇ ਨੇ ਕੋ ਪਾਰਟੀ ਬਾਜੀ ਸਾਡੇ ਵਿੱਚ ਕੋਈ ਨਹੀਂ ਹੈਗੀ ਆਪਾਂ ਨਹੀਂ ਚਾਹੁੰਦੇ ਵੀ ਅਸੀਂ ਤੇ ਇਹੋ ਹੀ ਚਾਹੁੰਦੇ ਸਾਡੇ ਕੋਲ ਚੰਗੇ ਕੰਮ ਲਿਆਓ ਪਰ ਗਲਤ ਕੰਮ ਦਾ ਆਪਾਂ ਸਾਥ ਨਹੀਂ ਦਾਂਗੇ ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਹੁਸ਼ਿਆਰਪੁਰ ਜੇਲ੍ਹ ਚ ਸਜ਼ਾ ਕੱਟ ਰਹੇ ਵਿਅਕਤੀ ਦੀ ਪਤਨੀ ਵੱਲੋਂ ਪੈਰੋਲ ਤੇ ਛਡਾਉਣ ਲਈ ਸਰਪੰਚ ਤੇ ਨੰਬਰਦਾਰ ਵੱਲੋਂ ਸਾਈਨ ਕਰਨ ਤੋਂ ਇਨਕਾਰ ਕਰਨ ਦੇ ਲਗਾਏ ਦੋਸ਼ ਪੀੜਤ ਔਰਤ ਸਤਿੰਦਰ ਕੌਰ ਵਾਸੀ ਪਿੰਡ ਕੀੜੀ ਅਫਗਾਨਾ ਨੇ ਦੱਸਿਆ ਕਿ ਮੇਰੇ ਪਤੀ ਨੂੰ ਹੁਸ਼ਿਆਰਪੁਰ ਵਿੱਚ ਕਿਸੇ ਕੇਸ ਵਿੱਚ 10 ਸਾਲ ਦੀ ਸਜ਼ਾ ਹੋਈ ਸੀ ਜੋ ਕਿ ਪਿਛਲੇ 4-5 ਮਹੀਨਿਆਂ ਤੋਂ ਉੱਥੇ ਸਜਾ ਕੱਟ ਰਹੇ ਹਨ ਘਰ ਵਿੱਚ ਮੈਂ ਅਤੇ ਮੇਰੀ ਸੱਸ ਇਕੱਲੇ ਰਹਿੰਦੇ ਹਾਂ ਤੇ ਹੁਣ ਮੇਰੀ ਸੱਸ ਬਹੁਤ ਜ਼ਿਆਦਾ ਬਿਮਾਰ ਹੋ ਗਏ ਹਨ ਉਹਨਾਂ ਦਾ ਆਪਰੇਸ਼ਨ ਹੋਣਾ ਹੈ ਜੋ ਕਿ ਮੈਂ ਇਕੱਲਾ ਸਭ ਕੁਝ ਨਹੀਂ ਕਰ ਸਕਦੀ ਕਿਉਂਕਿ ਮੇਰੇ ਸਹੁਰਾ ਸਾਹਿਬ ਕਈ ਸਾਲ ਪਹਿਲਾਂ ਪੂਰੇ ਹੋ ਚੁੱਕੇ ਹਨ ਤੇ ਮੇਰੇ ਪਤੀ ਇਕਲੋਤੇ ਪੁੱਤਰ ਹਨ ਉਹਨਾਂ ਦੀ ਪੈਰੋਲ ਲਈ ਮੈਂ ਪਿੰਡ ਦੇ ਸਰਪੰਚ ਅਤੇ ਲੰਬਾਰਦਾਰ ਕੋਲੋਂ ਸਾਈਨ ਕਰਵਾਉਣ ਲਈ ਗਈ ਸੀ ਪਰ ਉਹਨਾਂ ਨੇ ਅੱਗੋਂ ਮੈਨੂੰ ਕੋਰੀ ਨਾ ਕਰ ਦਿੱਤੀ ਇਹ ਸਭ ਸਿਆਸੀ ਰੰਜਿਸ਼ ਕਰਕੇ ਸਾਡੇ ਨਾਲ ਹੋ ਰਿਹਾ ਹੈ ਉਹਨਾਂ ਕਿਹਾ ਕਿ ਭਗਵੰਤ ਮੰਦੀ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਕਿਸੇ ਨਾਲ ਵੀ ਪੱਖਪਾਤ ਨਹੀਂ ਹੋਵੇਗਾ। ਮਗਰ ਸਾਡੇ ਨਾਲ ਇਹ ਹੋ ਰਿਹਾ ਹੈ ਸੀ ਵੀ ਇਸ ਪਿੰਡ ਦੇ ਹੀ ਵਸਨੀਕ ਹਾਂ ਸੁਣੋ ਪੀੜਤ ਔਰਤ ਦੀ ਜ਼ੁਬਾਨੀ। ਜਿਤਿੰਦਰ ਗੌਰ ਮੇਰਾ ਨਾਮ। ਹਾਂ ਕਿਹਦੀ ਗੱਲ ਹੋਈ ਹੈ ਸਰਪੰਚਾ ਨੂੰ ਹੋਰ ਨਹੀਂ ਜਾਏਗਾ। ਗੱਲ ਐਵੇਂ ਹੋਈ ਕਿ ਥੋੜੇ ਮਤਲਬ 4-5 ਮਹੀਨੇ ਪਹਿਲਾਂ ਕਿ 15 ਮਹੀਨੇ ਤੋਂ ਮੇਰੇ ਹਸਬੰਦ ਜਿਵੇਂ ਜੇਲ੍ਹ 'ਚ ਨੇ ਤੇ ਉਹਨਾਂ ਨੂੰ ਸਜ਼ਾ ਹੋਈ ਕੇਸ ਵਿੱਚ ਕੋਈ ਉਧਰ ਦਾ ਸ਼ਹਿਰਪੁਰ ਸਾਹਿਬ ਦਾ ਕੋਈ ਕੇਸ ਨਹੀਂ ਉਹਦੇ ਵਿੱਚ ਸਜ਼ਾ ਹੋਗੀ 10 ਸਾਲ ਦੀ। ਤੇ ਹੁਣ ਉਹਨਾਂ ਦੇ ਮਾਤਾ ਜੀ ਤੁਸੀਂ ਵੇਖਣਦੇ ਹੋ ਕਿ ਬਿਮਾਰ ਨੇ ਤੇ ਮੈਂ ਘਰ ਵਿੱਚ ਕੱਲੀ ਆ ਇਹਨਾਂ ਦਾ ਹੋਰ ਕੋਈ ਮਤਲਬ ਭਰਾ ਵੀ ਨਹੀਂ ਹੈਗਾ ਤੇ ਨਾ ਹੀ ਇਹਨਾਂ ਦੇ ਪਿਤਾ ਦੀ ਕਾਫੀ ਧੀਰ ਪਹਿਲਾਂ ਦੇ ਅੱਖੋਂ ਸੁਤੀ ਤੇ ਹੁਣ ਮੈਂ ਛੁੱਟੀ ਵਾਸਤੇ ਹਾਂ ਐਮਰਜੈਂਸੀ ਛੁੱਟੀ ਵਾਸਤੇ ਕਿ ਮਾਤਾ ਦਾ ਆਪਰੇਸ਼ਨ ਕਰਾਉਣਾ ਵਾ ਤੇ ਗੁਰਦਾਸਪੁਰ ਦੇ ਹੌਲ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਵਾ ਉਹ ਮੈਂ ਐਮਰਜੈਂਸੀ ਛੁੱਟੀ ਥੋੜੀ ਸੀ ਇਹਨਾਂ ਦੀ ਇਥੋਂ ਚੰਡੀਗੜ੍ਹ ਤੋਂ ਹਾਈ ਕੋਰਟ ਤੋਂ ਤੇ ਹੁਣ ਮੈਨੂੰ ਇਹਨਾਂ ਦੇ ਆਪਣੇ ਪਿੰਡ ਦੀ ਪੰਚਾਇਤ ਦੇ ਮੈਂਬਰਾਂ ਦੇ ਤੇ ਸਰਪੰਚ ਦੇ ਇਹਨਾਂ ਦੇ ਨੰਬਰਦਾਰ ਦੇ ਸਾਈਨਾਂ ਦੀ ਜ਼ਰੂਰਤ ਸੀਗੀ ਤੇ ਹੁਣ ਮੈਂ ਉਹਨਾਂ ਕੋਲੋਂ ਇਹ ਸਾਰੇ ਆਗਲੇ ਕਾਗਜ਼ ਲੈ ਕੇ ਗਈ ਸਾਰਾ ਉੱਤੇ ਲਿਖਿਆ ਹੋਇਆ ਕਿ ਇਹਨਾਂ ਦੇ ਪ੍ਰਸ਼ੰਜ ਉਹ ਵੀ ਹੈ ਵਾ ਇਹਨਾਂ ਨੇ ਮੈਨੂੰ ਕਿਸਨੇ ਵੀ ਮਤਲਬ ਸਾਈਨ ਮੋਹਰ ਨਹੀਂ ਲਾ ਕੇ ਦਿੱਤੀ ਵਿੱਚੋਂ ਕੁਝ ਕੁ ਮੈਂਬਰ ਜਿਵੇਂ ਦੋ ਤਿੰਨ ਮੈਂਬਰ ਮੰਨਦੇ ਨੇ ਕਿ ਮੈਂ ਹੀ ਮੋਹਰ ਲਾ ਦਿੰਨੇ ਆ ਤੇ ਬਾਕੀ ਨੰਬਰਦਾਰ ਦੂਮਾ ਨੰਬਰਦਾਰਾਂ ਦੇ ਘਰ ਮੈਂ ਦੋ ਵਾਰ ਹੀ ਗਈਆਂ ਉਹਨਾਂ ਨੇ ਸਾਹਮਣੇ ਆ ਕੇ ਮੈਨੂੰ ਨਾ ਕਰ ਦਿੱਤੀ ਆ ਕਿ ਨਹੀਂ ਅਸੀਂ ਨਹੀਂ ਨਹੀਂ ਲਾ ਸਕਦੇ ਮੋਰ ਹਨ ਸਰਕਾਰ ਵੱਲੋਂ ਹਦਾਇਤਾਂ ਨੇ ਅਜੇ ਕਿ ਇਦਾਂ ਦਾ ਕੋਈ ਪਰਚਾ ਵੀ ਜਿਹਦੇ ਵੱਲ ਲੋ ਬੋਲੀ ਜਾ ਕੇ ਨੇ ਤੇ ਬਾਕੀ ਉਹ ਸਰਪੰਚ ਦੇ ਘਰ ਵੀ ਮੈਂ ਗਈ ਆ ਉਹ ਵੀ ਮੈਨੂੰ ਕਹਿੰਦਾ ਕਿ ਨਹੀਂ ਮੈਂ ਨਹੀਂ ਕਰਨੇ ਮੇਰੇ ਤੇ ਐਕਸ਼ਨ ਆਊਗਾ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇੱਕ ਬੰਦਾ ਬਿਮਾਰ ਪਿਆ ਵਾ ਅਸੀਂ ਉਹਨਾਂ ਦੇ ਪਿੰਡ ਦੇ ਆ ਅਸੀਂ ਬਾਹਰ ਦੇ ਤੇ ਨਹੀਂ ਹੈਗੇ ਤੇ ਫਿਰ ਉਹ ਇਦਾਂ ਕਿਉਂ ਕਰਦੇ ਪਏ ਆ ਮੈਨੂੰ ਤਾਂ ਲੱਗਦਾ ਪਾਰਟੀ ਬਾਜੀ ਕਰਕੇ ਕਰਦੇ ਪਏ ਆ ਮੈਂ ਉਹਨਾਂ ਨੂੰ ਵੀ ਆਖਿਆ ਕਿ ਪਾਰਟੀਆਂ ਦੋ ਹੁੰਦੀਆਂ ਨੇ ਇੱਕ ਪਾਸੇ ਕਹਿੰਨੇ ਆਪਣੀ ਮਰਜ਼ੀ ਨਾਲ ਬੋਰਡ ਪਾਉਣੀ ਆ ਜੇ ਤੁਹਾਨੂੰ ਨਹੀਂ ਪਾਈ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਹੁਣ ਸਾਨੂੰ ਸਾਨੂੰ ਕੋਈ ਕੰਮ ਪਿਆ ਵਾ ਤੁਸੀਂ ਨਹੀਂ ਕਰਕੇ ਦੇਣਾ ਇਹ ਸਰਕਾਰ ਵੱਲੋਂ ਪਹਿਲਾਂ ਕਹਿੰਦੇ ਨੇ ਕਿ ਜੇ ਤੁਸੀਂ ਸਰਪੰਚ ਬਣਿਓ ਤੁਸੀਂ ਪਾਰਟੀ ਬਾਜੀ ਸਾਰੀ ਕੁਝ ਭੁੱਲ ਕੇ ਫਿਰ ਤੁਸੀਂ ਲੋਕਾਂ ਦਾ ਸਾਰਾ ਕੰਮ ਕਰਨਾ ਪਰ ਇਹ ਹੁਣ ਪਾਰਟੀ ਬਾਜੀ ਕਰਨ ਦੇ ਇਹਨਾਂ ਦੇ ਨਾਲ ਸਰਪੰਚ ਦੇ ਨਾਲ ਵੀ ਸਾਡਾ ਪਹਿਲਾਂ ਪੁਰਾਣਾ ਕੇਸ ਚੱਲਦਾ ਮੇਰੇ ਖਿਆਲੋਂ ਉਹਦੇ ਚੱਕਰ ਵਿੱਚ ਇਹ ਸਾਨੂੰ ਸਹਿਨ ਨਹੀਂ ਕਰਕੇ ਦੇਦੇ ਕੱਲ ਨੂੰ ਮਾਤਾ ਨੂੰ ਕੁਝ ਹੋ ਜਾਂਦਾ ਇਹਦਾ ਕੌਣ ਜ਼ਿੰਮੇਵਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਜੇ ਸੇ ਨਹੀਂ ਕਹਤੀ ਕਿ ਅਗਲਾ ਤੁਹਾਡਾ ਕਦਮ ਕੀ ਹੋਏਗਾ ਅਗਲਾ ਕਦਮ ਇਹ ਹੀ ਹੋਏਗਾ ਕਿ ਜਿੱਥੇ ਤੱਕ ਮੇਰੇ ਕੋਲ ਜਾਇਆ ਜਾਏਗਾ ਮੈਂ ਜਾਵਾਂਗੀ ਜਿਹੜੇ ਜੱਜ ਨੇ ਇਹਨਾਂ ਨੂੰ ਸਜ਼ਾ ਕੀਤੀਆਂ ਉਹਦੇ ਅੱਗੇ ਵੀ ਮੈਂ ਜਾ ਕੇ ਪੇਸ਼ ਆਉਂਗੀ ਕਿ ਤੁਸੀਂ ਸਜ਼ਾ ਕੀਤੀਆਂ ਅਸੀਂ ਘਰ ਮਗਰੋਂ ਮੰਡੇ ਸਾਰੇ 2-3 ਜੀ ਸਾਡੀ ਕੋਈ ਪੁਸ਼ਪਰਤਾਲ ਨਹੀਂ ਕੰਡਿਆ ਜੇ ਆਪਾਂ ਛੁੱਟੀ ਤੋੜੀ ਉਹ ਸਰਕਾਰੋਂ ਲੋ ਹੱਕ ਬੰਦਾ ਬੰਦੇ ਦਾ ਜਿਹਨੂੰ ਸਜ਼ਾ ਹੋਈ ਆ ਉਹਦੀ ਐਮਰਜੈਂਸੀ ਛੁੱਟੀ ਜੇ ਘਰ ਉਹਦੇ ਵਿੱਚ ਕੋਈ ਬਿਮਾਰ ਸਮਾਰ ਜੋ ਵੀ ਹੋਇਆ ਉਹਨੂੰ ਮਿਲਣੀ ਚਾਹੀਦੀ ਆ ਪਰ ਉਹਨੇ ਪਿੰਡ ਵਾਲੇ ਨਹੀਂ ਸਾਡੇ ਮਤੋਂ ਸਰਪੰਚ ਨਹੀਂ ਸਾ ਆਂਟੀ ਪਾਰਟੀ ਦਾ ਸਰਪੰਚਾ ਕੋਤੇ ਕੋਈ ਕੀ ਕਰ ਸਕਦਾ ਮੰਗਈ ਕਿ ਹਨ ਨੂੰ ਇਨਸਾਫ ਦਿੱਤਾ ਜਾਏ ਸਾਡੀ ਮਤਲ ਲਾ ਕੇ ਦਿੱਤੀਆਂ ਜਾਣ ਮੋੜਾ ਤਾਂ ਜੋ ਮੁੰਡਾ ਘਰ ਆ ਕੇ ਆਪਣੀ ਮਾਤਾ ਦੀ ਦੇਖਭਾਲ ਕਰ ਸਕੇ ਜਦੋਂ ਇਸ ਬਾਰੇ ਪਿੰਡ ਕੀੜੀ ਅਫਗਾਨਾ ਦੇ ਸਰਪੰਚ ਸੰਦੀਪ ਸਿੰਘ ਅਤੇ ਲੰਬਾਰਦਾਰ ਬਲਬੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਔਰਤ ਵੱਲੋਂ ਸਾਡੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ ਕਿਉਂਕਿ ਸਾਡੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀ ਕਿ ਨਸ਼ਾ ਵੇਚਣ ਵਾਲੇ ਅਤੇ ਗੁੰਡਾਗਰਦੀ ਕਰਨ ਵਾਲਿਆਂ ਦੀ ਕੋਈ ਮਦਦ ਨਾ ਕੀਤੀ ਜਾਵੇ ਕਿਉਂਕਿ ਇਸ ਔਰਤ ਦੇ ਪਤੀ ਉੱਤੇ ਗੁੰਡਾਗਰਦੀ ਅਤੇ ਨਸ਼ਾ ਵੇਚਣ ਦੇ ਕਈ ਪਰਚੇ ਦਰਜ ਹਨ। ਇਹੀ ਕਾਰਨ ਹੈ ਕਿ ਅਸੀਂ ਉਸ ਦੀ ਪੈਰੋਲ ਲਈ ਕਾਗਜ਼ਾਂ ਦੇ ਉੱਪਰ ਸਾਈਨ ਨਹੀਂ ਕੀਤੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਚੰਗੇ ਬੰਦਿਆਂ ਦੇ ਨਾਲ ਹਮੇਸ਼ਾ ਖੜੇ ਹਾਂ। ਕਾਦੀਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ। ਸੰਦੀਪ ਸਿੰਘ ਸਰਪੰਚ ਪਿੰਡ ਕਿੜੀ ਅਫਗਾਨਾ ਤੋਂ। ਦੇਖੋ ਸਰ ਜੋ ਸੰਦੀਪ ਸਿੰਘ ਸਾਭੀ ਆ ਉਹ ਇੱਕ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਹੋਵੇ। ਪਿੰਡ ਦੇ ਵਿੱਚ ਨਸ਼ਾ ਵੇਚਦਾ ਸੋ ਆਪਾਂ ਜਿਦੋਂ ਪੰਚਾਇਤ ਬਣੀ ਹੈ ਤੇ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਮਤਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦਵਾਂਗੇ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਵਾਂਗੇ ਸਾਰੇ ਆਪਣੇ ਪੰਚਾਇਤ ਮੈਂਬਰ ਤੇ ਲੰਬੜਦਾਰਾਂ ਨਾਲ ਬੈਠ ਕੇ ਮੀਟਿੰਗ ਹੋਈ ਸੀ ਸੋ ਅਸੀਂ ਨਹੀਂ ਚਾਹੁੰਦੇ ਕਿ ਪਿੰਡ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਹੈ ਨੂੰ ਭੰਗ ਕੀਤਾ ਜਾਏ ਅਸੀਂ ਵੀ ਚਾਹੁੰਦੇ ਵੀ ਕਿਸੇ ਦਾ ਜਵਾਨ ਪੁੱਤ ਹੈ ਜਿਹੜਾ ਨਸ਼ਿਆਂ ਦੀ ਲਪੇਟ 'ਚ ਆਣ ਕੇ ਮਰੇ ਸੋ ਅਸੀਂ ਇਹ ਮਲਗੀ ਕਾਨੂੰਨ ਵਿਸਥਾ ਨਾਲ ਜੋ ਕੋ ਭੰਗ ਕਰਦਾ ਹੈ ਆਪਾਂ ਉਹਦਾ ਬਿਲਕੁਲ ਨਹੀਂ ਸਾਥ। ਹੋਰ ਕੀ ਰਿਕਾਰਡ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕ੍ਰਿਮੀਨਲ ਰਿਕਾਰਡ ਹੈ ਉਹਦਾ ਲੜਾਈਆਂ ਝਗੜੇ ਕਰਦਾ ਹੁਣ ਵੀ ਉਹ ਚੋਰੀ ਦੇ ਕੇਸ ਦੇ ਵਿੱਚ 10 ਸਾਲ ਦੀ ਉਹਨੂੰ ਸਜ਼ਾ ਹੋਈ ਹੈ ਹਸ਼ਿਆਰਪੁਰ ਦੇ ਵਿੱਚ ਉਹਦੀ ਜਿਹੜੀ ਵਾਈਫ ਹੈ ਮੇਰੇ ਕੋਲ ਆਈ ਸੀ ਸਾਈਨ ਕਰਾਉਣ ਦੇ ਵਾਸਤੇ ਤੇ ਮੈਂ ਉਹਨੂੰ ਇਹੋ ਆਖਿਆ ਵੀ ਮੈਂ ਕੱਲ ਨੂੰ ਇਹ ਇੱਥੇ ਪਿੰਡ ਦੇ ਵਿੱਚ ਆਣ ਕੇ ਜੇ ਫੇਰ ਕੋਈ ਨਾ ਕੋਈ ਗਲਤ ਹਰਕਤ ਕਰਦਾ ਹੈ ਤੇ ਦਾ ਜ਼ਿੰਮੇਵਾਰ ਕੌਣ ਹੈ ਸੋ ਕੋਈ ਵੀ ਫ੍ਰੈਕਸ਼ਨ ਸਾਰਾ ਪੰਚਾਇਤ ਦੇ ਉੱਪਰ ਆਉਂਦਾ। ਤੇ ਰਿਅਲਿਜੇਸ਼ਨ ਨੂੰ ਤੁਹਾਡੇ ਬਾਰੇ ਸਭ ਨੂੰ ਸਭ ਚੁਟਣੀ ਜੀ। ਕੀ ਮੰਗ ਕਰਦੇ ਉਹ ਕਿੰਨਾ ਡਰ ਕੇ ਸਿੱਖਾ ਕਰਦੇ। ਮੰਗ ਸਰ ਕੀ ਉਹ ਮਤਲਬ ਕਿ ਬਿਲਕੁਲ ਨਜਾਇਜ਼ ਹੈ ਸਾਨੂੰ ਮਤਲਬ ਕਿ ਪ੍ਰੇਸ਼ਾਨ ਕਰ ਰਹੀ ਐਵੇਂ ਕਦੀ ਕਿਸੇ ਨੂੰ ਜਾ ਕੇ ਕਹਿ ਰਹੀ ਐ ਵੀ ਇਹ ਪਾਰਟੀ ਬਾਜੀ ਵਾਲਾ ਕੰਮ ਕਰ ਰਹੀ ਨੇ। ਸੋ ਪਾਰਟੀ ਬਾਜੀ ਸਾਡੇ ਵਿੱਚ ਕੋਈ ਨਹੀਂ ਹੈਗੀ। ਆਪਾਂ ਨਹੀਂ ਚਾਹੁੰਦੇ ਵੀ ਅਸੀਂ ਤੇ ਇਹੋ ਚਾਹੁੰਦੇ ਸਾਡੇ ਕੋਲ ਚੰਗੇ ਕੰਮ ਲਿਆਓ ਪਰ ਗਲਤ ਕੰਮ ਦਾ ਆਪਾਂ ਸਾਥ ਨਹੀਂ ਦੇਵਾਂਗੇ। ਮੇਰਾ ਨਾਮ ਸਰਦਾਰ ਬਲਬੀਰ ਸਿੰਘ ਲੰਬardar ਪਿੰਡ ਫਗਾਨਾ ਕੀ ਮਤਲਬ ਮੇਰੇ ਕੋ ਸਰ ਆਏ ਨਹੀਂ ਮੇਰੇ ਕੋ ਫੋਨ ਤੇ ਉਹਨਾਂ ਨੇ ਗੱਲ ਕੀਤੀ ਆ ਕਿ ਜਿੰਦਾ ਸੈਣ ਜਿਹੜੇ ਇਹਨੂੰ ਉੱਤੇ ਕਰਨੇ ਨੇ ਤੇ ਮੈਂ ਸੈਣ ਕਿਉਂ ਨਹੀਂ ਕੀਤੇ ਕਿ ਜਿਹੜਾ ਸਾਨੂੰ ਸਰਕਾਰਾਂ ਵੱਲੋਂ ਹਦਾਤਾਂ ਨੇ ਪਿੰਡਾਂ 'ਚ ਮਤ ਵੀ ਪੈਂਦੇ ਨੇ ਕਿ ਜਿਹੜੇ ਬੰਦੇ ਗਲਤ ਨੇ ਮਤਲਬ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ ਨਸ਼ੇ ਵੇਚਦੇ ਨੇ ਤੇ ਉਹਨਾਂ ਦੇ ਲੰਬardar ਜਿਹੜੇ ਨੇ ਜਾਂ ਸਰਪੰਚਾਂ ਉਹਨਾਂ ਨੂੰ ਨਾਂ ਛਡਾਉਣ ਤੇ ਇਸ ਚੀਜ਼ ਨੂੰ ਮੁੱਖ ਰੱਖ ਦਿਆਂ ਆ ਮੈਂ ਨਹੀਂ ਉਹ ਮੇਰੀ ਫੋਨ ਤੇ ਹੀ ਗੱਲ ਹੋਈ ਆ ਮੈਂ ਉਹ ਇਸੇ ਚੀਜ਼ ਨੂੰ ਮੁੱਖ ਰੱਖ ਦਿਆਂ ਨਹੀਂ ਕੀਤਾ ਕਿ ਜੇ ਕੱਲ ਨੂੰ ਮਾਹੌਲ ਖਰਾਬ ਹੁੰਦਾ ਉਹਦੇ ਆ ਆ ਤੇ ਮੇਰੇ ਉੱਤੇ ਅਲੀਗੇਸ਼ਨ ਹੁੰਦਾ ਕਿ ਲੰਬਰਦਾਰ ਨੇ ਉਹ ਤੇ ਸੈਣ ਕੀਤਾ ਹੀ ਇਸ ਕਰਕੇ ਮੈਂ ਨਹੀਂ ਗਲਤ ਕੰਮ ਕਰਨਾ ਚਾਹੁੰਦਾ ਕਿਉਂ ਇਨ੍ਹਾਂ ਦੇ ਕੇਸ ਅੱਗੇ ਵੀ ਚੱਲਦੇ ਨੇ ਮਤਲਬ ਲੜਾਈ ਦੇ ਤੇ ਚੱਲਣ ਦੇ ਪੈਂਡਿੰਗ ਨੇ ਕੇਸ ਇਸ ਚੀਜ਼ ਨੂੰ ਮੁੱਖ ਰੱਖ ਦਿਆਂ ਜਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮੈਂ ਨਹੀਂ ਸੈਨ ਕੀਤੇ ਮੇਰੇ ਕੋ ਜਿਹੜਾ ਵੀ ਕੋਈ ਇਨਸਾਨ ਹੁੰਦਾ ਮੈਂ ਵੈਰੀਫਾਈ ਕਰਦਾ ਉਹਦਾ ਆਧਾਰ ਕਾਰਡ ਵਗੈਰਾ ਫਿਰ ਮੈਂ ਸੈਨ ਕਰਦਾ ਮੇਰੇ ਕੋ ਗਲਤ ਕੰਮ ਕਰਾਉਣ ਵਾਲੇ ਵੀ ਬੰਦੇ ਹੁੰਦੇ ਪਰ ਮੈਂ ਨਹੀਂ ਗਲਤ ਕਰਨਾ ਕਿਉਂ ਮੈਂ ਸਰਕਾਰ ਦਾ ਬੰਦਾ ਹਾਂ ਤੇ ਮੈਂ ਸਹੀ ਕੰਮ ਕਰਨਾ ਮੈਂ ਸਰਕਾਰ ਤੋਂ ਉਲਟ ਨਹੀਂ ਜਾਣਾ ਤੁੰਡ ਰਿਕਾਰਡ ਇਹਨਾਂ ਦਾ ਤੇ ਸਾਰੇ ਪਤਾ ਪ੍ਰਸ਼ਾਸਨ ਨੂੰ ਪਤਾ ਸਾਰਿਆਂ ਨੂੰ ਪਤਾ ਕਿ ਇਹਦਾ ਰਿਕਾਰਡ ਕਿਦਾਂ ਲੁੱਟਾਂ ਖੂਆਂ ਤੇ ਨਸ਼ੀ ਵੇਚਦਾ ਤੇ ਮੈਨੂੰ ਦੱਸਣ ਦੀ ਜਿਆਦਾ ਲੋੜ ਵੀ ਨਹੀਂ ਤੇ ਜਿਹੜਾ ਇਹਨਾਂ ਨੇ ਇਹ ਚੀਜ਼ਾਂ ਲਾਈਆਂ ਨੇ ਅਲੀਗੇਸ਼ਨ ਲਾਏ ਨੇ ਇਹ ਬਿਲਕੁਲ ਗਲਤ ਨੇ ਕਿ ਅਸੀਂ ਸਹੀ ਬੰਦੇ ਨੂੰ ਕਰਾਂ ਗਾਈਡ ਕਰਾਂਗੇ ਜਿਹੜਾ ਗਲਤ ਹੈ ਸਰਕਾਰ ਤੋਂ ਉਲਟ ਨਹੀਂ ਜਾਣਾ ਚਾਹੁੰਦਾ